ਲੁਧਿਆਣਾ ਪਹੁੰਚੇ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਵੱਖ-ਵੱਖ ਮੁੱਦਿਆਂ ਦੇ ਉੱਤੇ ਗੱਲ ਕਰਦਿਆਂ ਹੋਇਆ ਕਿਹਾ ਕਿ ਪੰਜਾਬ ਦੇ ਵਿੱਚ ਮਿਊਨਸੀਪਲ ਕਾਰਪੋਰੇਸ਼ਨ ਦੀਆਂ ਹੋ ਰਹੀਆਂ ਚੋਣਾਂ ਦੇ ਵਿੱਚ ਬੀਜੇਪੀ ਆਪਣੇ ਦਮ ਤੇ ਚੋਣ ਲੜੇਗੀ ਅਤੇ ਜਿੱਤ ਹਾਸਲ ਕਰੇਗੀ। 6 ਮਹੀਨੇ ਪਹਿਲਾਂ ਹੋਈਆਂ ਪਾਰਲੀਮੈਂਟ ਦੀਆਂ ਚੋਣਾਂ ਦਾ ਵੇਰਵਾ ਦਿੰਦਿਆਂ ਹੋਇਆਂ ਬਿੱਟੂ ਵੱਲੋਂ ਕਿਹਾ ਗਿਆ ਕਿ ਬੀਜੇਪੀ ਦਾ ਪ੍ਰਦਰਸ਼ਨ ਇਹ ਸਾਬਿਤ ਕਰਦਾ ਹੈ ਕਿ ਬੀਜੇਪੀ ਕਾਰਪੋਰੇਸ਼ਨ ਦੇ ਸਾਰੇ ਵਾਰਡਾਂ ਦੇ ਇਲੈਕਸ਼ਨ ਦੇ ਵਿੱਚ ਜਿੱਤ ਹਾਸਲ ਕਰੇਗੀ। ਬਿੱਟੂ ਦੇ ਵੱਲੋਂ shiromani akali dal ਦੇ ਨਾਲ ਗਠਬੰਧਨ ਦੇ ਉੱਤੇ ਗੋਲਮੋਲ ਜਿਹਾ ਜਵਾਬ ਦਿੰਦਿਆਂ ਹੋਇਆਂ ਕਿਹਾ ਗਿਆ ਕਿ ਹਜੇ ਉਹ ਆਪਣੀ ਧਾਰਮਿਕ ਸਜ਼ਾਵਾਂ ਭੁਗਤਣ ਦੇ ਵਿੱਚ ਵਿਅਸਤ ਹਨ। ਉਧਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਹੋਏ ਹਮਲੇ ਤੇ ਬੋਲਦਿਆਂ ਹੋਇਆਂ ਰਵਨੀਤ ਬਿੱਟੂ ਨੇ ਕਿਹਾ ਕਿ ਉਹਨਾਂ ਵੱਲੋਂ ਪਹਿਲਾਂ ਹੀ ਇਹ ਜਤਾਇਆ ਗਿਆ ਸੀ ਕਿ ਅਜਿਹੇ ਲੋਕਾਂ ਨੂੰ ਤਾੜ ਕੇ ਰੱਖਿਆ ਜਾਣਾ ਚਾਹੀਦਾ ਹੈ, ਪਰ shiromani akali dal ਹੀ ਇਹਨਾਂ ਦੀ ਪੈਰਵੀ ਕਰਦੀ ਨਜ਼ਰ ਆਉਂਦੀ ਹੈ।
ਪੰਜਾਬ ਦੇ ਵਿੱਚ ਜਲੰਧਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਲੁਧਿਆਣੇ, ਫਗਵਾੜੇ, ਪਟਿਆਲੇ, ਜਿੱਥੇ ਵੀ ਇਲੈਕਸ਼ਨਾਂ ਨੇ ਉਹ ਸਾਰਾ ਪ੍ਰੋਗਰਾਮ ਬਣ ਰਿਹਾ। ਤੇ ਬੜੀ ਖੁਸ਼ੀ ਦੀ ਗੱਲ ਇਹ ਆ ਵੀ ਸਾਰੇ ਜਗ੍ਹਾ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਸੀ, ਬਹੁਤ ਹੀ ਵਧੀਆ, ਬਹੁਤ ਹੀ ਬਿਹਤਰੀਨ ਬੀਜੇਪੀ ਨੇ ਉਹਦੇ ਵਿੱਚ ਪ੍ਰਦਰਸ਼ਨ ਕੀਤਾ ਸੀ। ਤੇ ਜੇ ਅਸੀਂ ਗੱਲ ਕਰੀਏ ਤੇ ਸਾਰੇ ਸ਼ਹਿਰਾਂ ਦੇ ਵਿੱਚ ਅਸੀਂ ਜਿੱਤ ਕੇ ਜਿਹੜੇ ਆ ਉਹ ਵਾਰਡ ਵੱਡੀਆਂ ਲੀਡਾਂ ਨਾਲ ਜਿੱਤੇ ਆ, ਤੇ ਉਹੀ ਪਰਫਾਰਮੈਂਸ ਆ ਜਿਹੜੀ ਅਸੀਂ ਪਾਰਲੀਮੈਂਟ 'ਚ ਇਹ ਸ਼ਹਿਰਾਂ ਦੇ ਵਿੱਚ ਹੋਈ ਆ, ਉਹਨੂੰ ਹੀ ਦੁਹਰਾਵਾਂਗੇ। ਤੇ ਜਲੰਧਰ ਜਿਵੇਂ ਅਸੀਂ ਇਕੱਲੇ 65 ਵਾਰਡ ਆ ਜਿਹੜੇ ਉੱਥੇ ਜਿੱਤੇ, ਇਸੇ ਤਰੀਕੇ ਨਾਲ ਉਰੇ ਜਿੱਤੇ। ਤੇ ਮੈਂ ਸਮਝਦਾ ਸਾਡਾ ਜਿਹੜਾ ਮੇਅਰ ਆ ਉਹ ਸਾਰੇ ਵੱਡੇ ਸ਼ਹਿਰਾਂ 'ਚ ਬੀਜੇਪੀ ਦਾ ਕੱਲਿਆਂ ਦਾ ਮੇਅਰ ਜਿਹੜਾ ਉਹ ਬਣੇਗਾ। ਉਹਦਾ ਮੈਂ ਕਾਰਨ ਦੱਸ ਦਿੰਦਾ ਤੁਹਾਡੇ ਰਾਹੀਂ। ਮੈਂ ਸਾਰੇ ਹੀ ਪੰਜਾਬ ਦੇ ਲੁਧਿਆਣੇ ਦੇ ਲੋਕਾਂ ਨੂੰ ਬੇਨਤੀ ਅਪੀਲ ਕਰਦਾ ਵੀ ਜਿਹੜੀ ਅੱਜ ਦੀ ਸਰਕਾਰ ਆ ਉਹਦਾ ਤੁਸੀਂ 4 ਸਾਲ 3 ਸਾਲ ਹੋ ਗਏ, ਉਹਨੇ ਕੀ ਦਿੱਤਾ ਸ਼ਹਿਰਾਂ ਨੂੰ ਇਹ ਤੁਸੀਂ ਦੇਖ ਲਿਆ। ਉਹਨਾਂ ਨੂੰ ਤਾਂ ਇਲੈਕਸ਼ਨ ਕਰਾਉਣੋਂ ਭੱਜੇ ਹੋਏ ਸੀ, ਇਲੈਕਸ਼ਨ ਵੀ ਤਾਂ ਕਰਾਉਣੀ ਪਈ ਸੁਪਰੀਮ ਕੋਰਟ ਨੇ ਕਿਹਾ, ਇਸ ਕਰਕੇ ਉਹਨਾਂ ਕੋਲ ਕੁਝ ਹੈ ਨਹੀਂ, ਉਹ ਤਾਂ ਨੰਗ ਨੇ। ਦੂਜੇ ਪਾਸੇ congress ਆ, congress ਦੀ ਨਾ ਸੈਂਟਰ ਸਰਕਾਰ ਆ ਨਾ ਉਰੇ ਆ। ਜੇ ਕੋਈ ਸ਼ਹਿਰ ਲਈ ਵੱਡੇ ਪ੍ਰੋਜੈਕਟ ਆ ਸਕਦੇ ਆ, ਜਿਹੜੀ ਮੈਂ ਗੱਲ ਪਾਰਲੀਮੈਂਟ ਇਲੈਕਸ਼ਨਾਂ 'ਚ ਵੀ ਕਹਿੰਦਾ ਸੀ, ਹੁਣ ਮੌਕਾ ਦੁਬਾਰਾ ਇਹ ਲੋਕਾਂ ਦੇ ਕੋਲ, ਵੱਡੇ ਸ਼ਹਿਰਾਂ ਦੇ ਕੋਲ, ਪਿੰਡਾਂ ਵਾਲਿਆਂ ਕੋਲ ਨਹੀਂ, ਸ਼ਹਿਰਾਂ ਵਾਲਿਆਂ ਕੋਲ ਹੁਣ ਦੁਬਾਰਾ ਮੌਕਾ ਏ ਬਈ ਬੀਜੇਪੀ ਜਿਹੜੇ ਮੋਦੀ ਜੀ ਵਿਕਸਿਤ ਭਾਰਤ ਕਰਦੇ ਆ, ਵਿਕਸਿਤ ਪੰਜਾਬ ਦੇ ਸ਼ਹਿਰ ਹੋਣ, ਤੇ ਜਿੱਦਣ ਉਹਦੇ ਮੇਅਰ ਬਣ ਜਾਣਗੇ ਬੀਜੇਪੀ ਦੇ, ਤੇ ਹਜ਼ਾਰਾਂ ਕਰੋੜ ਰੁਪਈਆ ਉਹ ਕੱਲਾ ਕੱਲਾ ਮੇਅਰ ਜਾ ਕੇ ਦਿੱਲੀਓਂ ਲੈ ਕੇ ਆਊਗਾ ਹਰ ਮਹਿਕਮੇ ਦਾ। ਤੇ ਇਸ ਕਰਕੇ ਇਹ ਹੁਣ ਲੋਕਾਂ ਨੇ ਫੈਸਲਾ ਕਰਨਾ। ਤੁਸੀਂ ਵੀ ਇਹ ਗੱਲ ਮੇਰੀ ਮੰਨੋਗੇ ਵੀ ਸੈਂਟਰ ਸਰਕਾਰ ਬਣੀ ਆ ਮੋਦੀ ਜੀ ਦੀ ਤੀਜੀ ਵਾਰ, ਉੱਥੇ ਕਿਸੇ ਚੀਜ਼ ਦੀ ਕਮੀ ਨਹੀਂ। ਤਿੰਨ ਤਿੰਨ ਵਾਰ ਲੋਕਾਂ ਨੇ ਹਰ ਸੂਬਾ ਇਹ ਜਿਹੜਾ ਉਹ ਬੀਜੇਪੀ ਨੂੰ ਸੌਂਪਿਆ ਏ, ਤੇ ਅੱਜ ਦੁਬਾਰਾ ਲੋਕ ਸਭਾ ਤੋਂ ਬਾਅਦ ਅੱਜ ਸ਼ਹਿਰ ਵਾਸੀਆਂ ਕੋਲ ਮੌਕਾ ਏ, ਜੇ ਉਹ ਸ਼ਹਿਰ ਦੀਆਂ ਸੜਕਾਂ, ਗਲੀਆਂ, ਨਾਲੀਆਂ, ਬੜੇ ਬੜੇ ਪ੍ਰੋਜੈਕਟ, ਚੰਗਾ ਪਾਣੀ ਮਿਲੇ, ਚੰਗੀ ਬਿਜਲੀ ਮਿਲੇ, ਚੰਗੀਆਂ ਸੜਕਾਂ ਹੋਣ, ਚੰਗੇ ਪ੍ਰੋਜੈਕਟ ਆਉਣ ਵੱਡੇ ਤੋਂ ਬੜੇ, ਜਿਹਦੇ ਨਾਲ ਰੋਜ਼ਗਾਰ ਮਿਲੇ, ਉਹ ਸਿਰਫ ਤੇ ਸਿਰਫ।